ਕੌਣ ਆ ਗਿਆ? ਰਿਸ਼ਤੇਦਾਰਾਂ ਲਾਗੇ ਬੈਠੇ 10 ਮਿੰਟ। ਲੈ, ਗੇਟ ਤੇ ਖੁੱਲਾ, ਇੱਥੇ ਤੇ ਕੋਈ ਵੀ ਨਹੀਂਗਾ।
ਇੱਧਰ ਆਓ, ਮੇਰੀ ਗੱਲ ਸੁਣੋ।
ਹਾਂ।
ਗੇਟ ਵੇਖਣ ਡੇ ਜੇ, ਕੋਈ ਨਹੀਂ ਆਇਆ। ਮੈਂ ਤਾਂ ਬਹਾਨੇ ਨਾਲ ਠਾਲ ਕੇ ਲਿਆਈ ਆ ਤੁਹਾਨੂੰ। ਨਾ ਤੁਸੀਂ ਮੈਨੂੰ ਇਹ ਦੱਸੋ, ਉਹ ਕਿੱਡੇ ਕੁ ਜਿਹਨਾਂ ਨੂੰ ਆਪਣੀ ਧੀ ਦੀਆਂ ਗੱਲਾਂ ਦੱਸਣ ਡੇ ਜੇ, ਹੈ? ਬੜਾ ਦੁੱਖ ਵਾ ਉਹਨਾਂ ਨੂੰ। ਅਗਲੀ ਵਿੱਚੇ ਵਿੱਚ ਪੂਰੀ ਖੁਸ਼ ਹੋਣੀ ਆ ਵੀ ਚੰਗਾ ਹੋਇਆ ਇਹਦੀ ਧੀ ਨਾਲ ਇਦਾਂ ਹੋਇਆ ਵਾ। ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਵੀ ਤੁਸੀਂ ਕੀ ਦੱਸਣ ਪਏ ਉਹਨਾਂ ਨੂੰ।
ਤੇਰਾ ਦਿਮਾਗ ਖਰਾਬ ਆ? ਜੇ ਕਿਸੇ ਭੈਣ ਭਰਾ ਨਾਲ ਗੱਲ ਕਰਾਂਗੇ ਤੇ ਫੇਰ ਹੀ ਕੋਈ ਗੱਲ ਦੀ ਸਮੱਸਿਆ ਹੱਲ ਨਿਕਲੂਗਾ।
ਆ ਜੋੜੇ ਤੁਹਾਡੇ ਗਾੜੀ ਹੱਥ, ਠੀਕ ਆ ਨਾ? ਇਹ ਸਮੱਸਿਆ ਹੱਲ ਨਹੀਂ ਕਰਨਾ ਇਹ। ਹੋਰ ਦੱਸਣ ਡੇ ਉਹਨਾਂ ਨੂੰ ਆਪਣੀਆਂ ਗੱਲਾਂ।
ਤੇ ਮੈਂ ਕੀ ਦੱਸਤਾ ਉਹਨਾਂ ਨੂੰ, ਹੈ? ਜੋ ਸੱਚਾਈ ਉਹ ਦੱਸਣਾ ਵਾ।
ਕੀ ਲੋੜ ਪਈ ਸੀ ਦੱਸਣ ਦੀ? ਚੁੱਪ ਕਰਕੇ ਆਪਣੇ ਢਿੱਡ 'ਚ ਰੱਖੀ ਦੀ ਹੁੰਦੀ ਗੱਲ।
ਇਹੋ ਜਿਹੀਆਂ ਆਦਤਾਂ ਨਾ ਤੈਨੂੰ ਹੋਣੀਆਂ, ਮੈਨੂੰ ਨਹੀਂ ਗੀਆਂ, ਠੀਕ ਨਹੀਂ?
ਚੰਗਾ।
ਉਹ ਜੇ ਕਿਸੇ ਨੂੰ ਦੁੱਖ ਦੱਸੀਏ ਨਾ ਤਾਂ ਦੁੱਖ ਵੰਡਾਇਆ ਜਾਂਦਾ ਵਾ। ਤੇਰਾ ਹੋ ਗਿਆ ਦਿਮਾਗ ਖਰਾਬ।
ਮੇਰਾ ਦਿਮਾਗ ਨਹੀਂ ਖਰਾਬ। ਇੰਨਾ ਭੁੱਖਾਂ ਨੰਗਾਂ ਨੇ ਦੁੱਖ ਵੰਡਾਉਣੇ ਸਾਡੇ? ਲੱਗੇ ਵੱਡੇ ਦੱਸਣ ਉਹਨਾਂ ਨੂੰ ਘਰ ਦੀਆਂ ਗੱਲਾਂ।
ਮੇਰੀ ਗੱਲ ਸੁਣ, ਇਹਨਾਂ ਨੂੰ ਭੁੱਖੇ ਨੰਗੇ ਕਹਿਣ ਡਈ ਆ? ਇਹ ਉਹੀ ਆ ਜਿੱਦਾਂ ਤੇਰੀ ਧੀ ਦਾ ਵਿਆਹ ਸੀ ਤੇ ਕਿੰਨਾ ਸੋਨਾ ਲਿਆ ਕੇ ਤੇ ਤੈਨੂੰ ਦਿੱਤਾ ਸੀ, ਫੜਾਇਆ ਸੀ ਵੀ ਆ ਲਓ ਭੈਣ ਜੀ, ਆਪਣਾ ਘਰ ਸਵਾਰ ਲਓ।
ਫਿਰ ਕੀ ਹੋ ਗਿਆ? ਕੋਈ ਅਹਿਸਾਨ ਕੀਤਾ?
ਚੰਗੀ ਉਹਨਾਂ ਸਿਰ ਤੇ ਸਵਾਹ ਪਾਉਣ ਡਈ ਆ ਤੂੰ, ਹੈ?
ਸਵਾਹ ਪਾਉਣ ਫਿਰ ਕੀ ਹੋ ਗਿਆ ਕੀਤਾ ਤੇ?
ਉਹਨਾਂ ਨੇ ਇੰਨਾ ਕੀਤਾ।
ਹੱਥ ਹਧਾਰ ਹੀ। ਅਗਲੇ ਦਿਨ ਮੁੰਡਾ ਤੁਹਾਡਾ ਜਾ ਕੇ ਤੇ ਦੇ ਆਇਆ ਸੀਗਾ। ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂਗੀ।
ਇੱਥੇ।
ਆਪਾਂ ਸਾਂਭ ਨਹੀਂ ਲਿਆ ਸੋਨਾ ਇਹਨਾਂ ਦਾ।
ਇਹ ਵੇਖੀ ਤਾਂ ਵੀ ਮੌਕੇ ਤੇ ਚੀਜ਼ ਕੰਮ ਕਿਹੜਾ ਸਾਡੇ ਆਇਆ ਵਾ, ਠੀਕ ਨਹੀਂ?
ਪਰ ਆਪਣੀਆਂ ਨਾ ਘਰ ਦੀਆਂ ਗੱਲਾਂ ਦੱਸੀ ਦੀਆਂ ਹੁੰਦੀਆਂ ਕਿਸੇ ਨੂੰ।
ਘਰ ਦੀਆਂ ਗੱਲਾਂ ਨਾ ਦੱਸੀ ਜਾਣ ਕਰ ਕਿਸੇ ਨੂੰ।
ਕਿੱਦਾਂ ਬਹਿ ਕੇ ਸਲਾਹਾਂ ਕਰਨ ਡਏ ਆ।
ਤੇ ਕਿਹਨਾਂ ਕਰਾਂ?
ਇਹ ਏਦਾਂ ਹੋਇਆ ਤੇ ਓਦਾਂ ਹੋਇਆ। ਆਪਣੇ ਮੁੰਡਿਆਂ ਨਾਲ ਕਰਿਆ ਕਰੋ ਘਰ ਗੱਲ ਜਿਹੜੀ ਕਰਨੀ ਹੁੰਦੀ ਆ।
ਮੇਰੇ ਨਾਲੋਂ ਵੱਡੇ ਆ, ਸਲਾਹ ਕਰਨਾ ਫਰਜ਼ ਬਣਦਾ ਵਾ। ਚੱਲ ਕੋਈ ਨਾ ਕੋਈ ਕਿਤੇ ਨਾ ਕਿਤੇ ਜਾ ਕੇ ਤੇ ਕੋਈ ਨਾ ਕੋਈ ਗੱਲ ਤੇ ਕੰਮ ਦੱਸਣਗੇ ਵੀ ਇਤਨਾ ਇਤਨਾ ਕਰ ਲੋ। ਨਾਲੇ ਗੱਲ ਇੱਕ ਹੋਰ ਵਾ, ਭਾਈ ਉਹਨਾਂ ਦੇ ਹੈਗੀ ਉੱਥੇ ਥੋੜੀ ਬਹੁਤੀ ਕਿਤੇ ਰਿਸ਼ਤੇਦਾਰੀ ਪਿੰਡ ਦੇ ਵਿੱਚ, ਠੀਕ ਆ? ਜੇ ਕੱਲ ਨੂੰ ਕਿਤੇ ਲੋੜ ਪਈ ਤਾਂ ਉੱਥੋਂ ਬੰਦਾ ਨਾਲ ਖੜ ਕੇ ਆਪਣਾ ਕੰਮ ਕਰਾ ਲਾਂਗੇ।
ਆਹੋ, ਜਲੂਸ ਰਹਿ ਗਿਆ ਨਿਕਲਣ ਵਾਲਾ, ਉਹ ਕਢਾਓ ਹੁਣ ਆਪਣਾ, ਠੀਕ ਆ ਨਾ? ਦੱਸਣ ਬਹਿ ਗਏ ਉਹਨਾਂ ਨੂੰ। ਹੁਣ ਆ ਜੋੜੇ ਹੱਥ, ਹੁਣ ਨਾ ਕੋਈ ਗੱਲ ਕਰਿਓ।
ਮੇਰੀ ਗੱਲ ਸੁਣ ਲਾ, ਕੰਮ ਸਾਰਾ ਕੀਤਾ ਤੂੰ ਖਰਾ, ਤੂੰ ਜੋ ਕੁੜੀ ਨੂੰ ਉੱਥੋਂ ਲੈ ਕੇ ਆ ਗਈ ਸੀ ਤੇ ਤੇਰਾ ਫਰਜ਼ ਨਹੀਂ ਬਣਦਾ ਫਿਰ ਉਹ ਘਰ ਸਲਾਹ ਕਰਨ ਦਾ?
ਸਲਾਹਾਂ ਕਰਦੀ ਰਹਿੰਦੀ ਨਾ, ਫਿਰ ਲੱਭ ਲੈਂਦੇ ਆਪਣੀ ਧੀ ਨੂੰ।
ਤੇ ਮੇਰੀ ਗੱਲ ਸੁਣ, ਚਾਰ ਬੰਦੇ ਖੜ ਕੇ ਫੇਰ ਹੀ ਇਹ ਕੰਮ ਦਾ ਹੱਲ ਕੋਈ ਨਿਕਲਣਾ ਵਾ।
ਤੇ ਕੋਈ ਗੱਲ ਨਹੀਂ, ਹੱਲ ਅਸੀਂ ਕਰਨਾ ਵਾ। ਇਹਨਾਂ ਨੂੰ ਕੀ ਲੋੜ ਪਈ ਦੱਸਣ ਦੀ? ਹੁਣ ਨਾ ਗੱਲ ਕਰਿਓ ਕੋਈ, ਮੈਨੂੰ ਗੁੱਸਾ ਚੜ੍ਹ
ਚੁੱਪ ਕਰ ਜਾ ਪਰੇ, ਤੇਰਾ ਦਿਮਾਗ ਹੋ ਗਿਆ ਖਰਾਬ, ਕਦੀ ਉਹਨੂੰ ਨਾ ਦੱਸੀ, ਉਹਨੂੰ ਨਾ ਦੱਸੀ।
ਜਾਓ ਫਿਰ ਕੋਠੇ ਚੜ੍ਹ ਜਾਓ ਤੇ ਰੌਲਾ ਪਾਓ ਚੰਗੀ ਤਰ੍ਹਾਂ, ਠੀਕ ਆ ਨਾ?
ਉਹ ਜਾ ਭੱਜ ਇੱਥੋਂ, ਸਵਾਦ ਦੀ ਗੱਲ ਕਰਿਆ ਕਰ। 24 ਘੰਟੇ ਸਿਰ ਖਾਂਦੀ ਰਹਿੰਦੀ ਐ।
ਮੈਂ ਕਿਹਾ ਵੇਖ ਲਾ, ਰੱਬ ਦੇ ਘਰ 'ਚ ਦੇਰ ਆ ਅੰਧੇਰ ਨਹੀਂ। ਸਾਡੀ ਕੁੜੀ ਨੇ ਇੰਨਾ ਕੁਝ ਕਰਦੇ ਰਹੇ ਸੀ ਨਾ, ਤੇ ਅਸੀਂ ਤਾਂ ਫੇਰ ਚਲੋ ਔਖੇ ਸੌਖੇ ਟਾਈਮ ਕੱਢੀ ਗਏ, ਕੁੜੀ ਵੀ ਕੱਢੀ ਗਈ।
ਹਾਂ, ਉਹ ਤਾਂ।
ਤੇ ਹੁਣ ਇਹਨਾਂ ਨਾਲ ਆਪਣੇ ਨਾਲ ਵੇਖ ਲਾ ਕੀ ਹੋਣ ਡਿਆ।
ਓਦਾਂ ਸ਼ਰਨ, ਹੋਇਆ ਕੀ ਆ ਹੁਣ?
ਹੋਣਾ ਕੀ ਆ ਮੰਮੀ, ਇੱਥੋਂ ਵਾਲੇ ਕੰਮ ਲੱਭਦੀ ਆ। ਜਿੱਦਾਂ ਇੱਥੇ ਚੌਧਰ ਚਲਾਉਂਦੀ ਸੀ ਨਾ, ਹੁਣ ਕਹਿੰਦੀ ਵੀ ਉੱਥੇ ਮੇਰੀ ਚੱਲੇ, ਤੇ ਹੁਣ ਉੱਥੇ ਚੱਲਣ ਦਿੰਦੇ ਆ ਅਗਲੇ? ਸੱਸ ਉਹਦੀ ਬੜੀ ਤੇਜ਼ ਵਾ।
ਅੱਛਾ।
ਉਹਦਾ ਮੰਮੀ ਤੋਂ ਵੀ ਉੱਤੇ ਆ।
ਚੱਲ ਓਦਾਂ ਇੱਕ ਗੱਲ ਇਹ ਵੀ ਹੈ, ਸਾਡੇ ਨਾਲ ਹੀ ਇੰਨਾ ਕੁਛ ਕਰਦੀ ਤਾਂ ਰੱਬ ਤਾਂ ਹੈ ਹੀ ਆ ਨਾ ਉੱਤੇ, ਉਹ ਤਾਂ ਸਾਰਾ ਕੁਛ ਵੇਖਣ ਹੀ ਡਿਆ ਨਾ।
ਇਹਦਾ ਮਤਲਬ ਵੀ ਸ਼ੇਰ ਨੂੰ ਗਾੜੀ ਹੁਣ ਸਵਾ ਸ਼ੇਰ ਟੱਕਰਿਆ ਵਾ।
ਪੂਰਾ ਹੀ ਆ ਡੈਡੀ।
ਹੈਂ?
ਹਾਂਜੀ।
ਚਲੋ ਕੋਈ ਗੱਲ ਨਹੀਂ, ਰੱਬ ਤੇ ਵੇਂਹਦਾ ਹੀ ਆ ਨਾ ਉੱਤੇ।
ਐਵੇਂ ਆਂਦੇ ਆ ਵੀ ਕਿਸੇ ਨੂੰ ਤਾਉਣਾ ਨਹੀਂ ਚਾਹੀਦਾ, ਆਪਣੀ ਵਾਰੀ ਵੀ ਆਈ ਜਾਂਦੀ।
ਚੱਲ ਹੌਲੀ ਬੋਲ, ਐਵੇਂ ਸੁਣੂਗੀ ਤੇ ਫੇਰ ਕਿਤੇ ਪੰਗਾ ਲਊਗੀ ਸਾਡੇ ਨਾਲ। ਅਸੀਂ ਤਾਂ ਆਏ ਘੜੀ ਮਿਲਣ ਗਿਲਣ, ਅਸੀਂ ਚੱਲ ਜਾਣਾ।
ਆਉਂਦੀ ਸਮਾਨ ਸਮੂਨ ਤੋਂ ਕਿਤੇ ਰੋਂਦੀ ਸੀਗੀ ਤੇ ਉਹ ਨਹੀਂ ਲਿਆ ਦਿੱਤਾ ਤੇ ਮਾਂ ਚੁੱਕ ਕੇ ਮਾਂ ਨੂੰ ਫੋਨ ਕਰਤਾ ਤੇ ਮਾਂ ਵੀ ਚੁੱਕ ਕੇ ਲੈ ਆਈ ਇਹਨੂੰ ਇੱਥੇ।
ਇਹਨੇ ਉੱਥੋਂ ਲਿਆਉਣ ਲੱਗਿਆ ਤੁਹਾਨੂੰ ਇੱਕ ਵਾਰੀ ਨਹੀਂ ਪੁੱਛਿਆ ਘਰ?
ਸਾਨੂੰ ਤੇ ਇਹ ਵੀ ਨਹੀਂ ਦੱਸਿਆ ਘਰੋਂ ਵੀ ਅਸੀਂ ਉੱਥੇ ਚੱਲੇ ਆ।
ਹਾਂ।
ਸਨੀ ਨੂੰ ਲੈ ਗਏ ਸੀਗੇ।
ਉਹ ਘਰ 'ਚ ਇਹਦੀ ਸੱਸ ਦੀ ਚੱਲਦੀ ਆ, ਉਹ ਬੰਦੇ ਦੀ ਤੇ ਚੱਲਦੀ ਨਹੀਂ ਗੀ। ਹੈਂ, ਜੇ ਡਰ ਹੋਵੇ ਤੇ ਕਿਉਂ ਜਾ ਕੇ ਉੱਥੋਂ ਚੁੱਕ ਲਿਆਉਂਦੀ ਉਹਨੂੰ ਕੱਲੀ?
ਐਵੇਂ ਆਂਦੇ ਆ, ਜਿਹੜੇ ਘਰ ਵਿੱਚ ਜਨਾਨੀ ਦੀ ਚੌਧਰ ਆ ਨਾ, ਕਦੇ ਉਹ ਘਰ ਕਾਮਯਾਬ ਨਹੀਂ ਹੁੰਦਾ।
ਨਹੀਂ ਹੋਣਾ ਮੰਮੀ।
ਚਲੋ।
ਡੈਡੀ ਨੂੰ ਤੇ ਸਮਝਦੀ ਕੱਖ ਨਹੀਂ ਗੀ।
ਇਹ ਨਹੀਂ ਵੀ ਜਨਾਨੀ ਦੀ ਚੌਧਰ ਨਾ ਹੋਵੇ, ਜਨਾਨੀਆਂ ਕਿਹੜੀਆਂ ਮਾੜੀਆਂ ਵਾ, ਪਰ ਸਿਆਣਪ ਤੇ ਬੰਦਾ ਵਰਤੇ।
ਪਰ ਫਿਰ ਵੀ ਸਿਆਣੀ ਜਿਹੜੀ ਜਨਾਨੀ ਆ ਨਾ, ਉਹ ਤਾਂ ਗੱਲ ਨਹੀਂ ਕਰਦੀ। ਜਿਹਨੂੰ ਨਹੀਂ ਇੰਨੀ ਮੱਤ, ਉਹ ਫਿਰ ਅੱਗੇ ਅੱਗੇ ਹੁੰਦੀ ਆ। ਕਮ ਸੇ ਕਮ ਤੂੰ ਆਪਣੇ ਘਰ ਵਾਲੇ ਨੂੰ ਤਾਂ ਪੁੱਛ।
ਕਿੱਡਾ ਵੱਡਾ ਕੰਮ ਕਰ ਰਹੀ ਹੈ, ਹੈਂ? ਕੁੜੀ ਨੂੰ ਲਿਆ ਕੇ ਹੁਣ ਘਰ ਬੰਨ੍ਹ ਲਿਆ।
ਕੱਲਾ ਬੰਦਾ ਥੋੜਾ ਫੈਸਲਾ ਲੈ ਸਕਦਾ ਫਿਰ।
ਮੰਮੀ, ਸਾਡੇ ਘਰ ਤੇ ਆਪ ਬੜਾ ਸਿਆਪਾ ਪਿਆ ਵਾ। ਜਿੱਦਾਂ ਕੁੜੀ ਨੂੰ ਚੁੱਕ ਲਿਆਂਦਾ, ਪਿੰਦਰ ਹੁਣੀ ਵੀ ਨਹੀਂ ਖੁਸ਼ ਹੈਗੇ।
ਹਾਂ।
ਉਹ ਤੇ ਕਹਿ ਤਾ ਉਹਨਾਂ ਨੇ ਵੀ ਸਾਨੂੰ ਤੇ ਅੱਡ ਕਰ ਦੋ।
ਚੱਲ ਪੁੱਤ, ਤੂੰ ਨਾ ਮਾੜੀ ਚੰਗੀ ਕੋਈ ਵੀ ਕਰੀਂ।
ਦੱਸ ਮੰਮੀ, ਅਸੀਂ ਕੀ ਕਹਿਣਾ ਵਾ?
ਹੁਣ ਉਹਨਾਂ ਨੂੰ ਪਤਾ ਹੀ, ਉਹ ਕਿਹੜੇ ਨਿਆਣੇ ਨੇ।
ਵੇ ਪਿੰਦੂ ਪੁੱਤ, ਤੂੰ ਕਿੱਥੇ ਚੱਲਿਆ ਵਾਂ?
ਲੈ ਮਾਤਾ, ਕਿਤੇ ਵੀ ਜਾਣਾ ਹੋਵੇ ਤੇ ਪੁੱਛਣਾ ਜ਼ਰੂਰੀ ਆ?
ਤੇ ਦੱਸ ਕੇ ਜਾਣਾ ਚਾਹੀਦਾ।
ਉਹ ਗੋਪੀ ਦੀ ਨਾ ਮਾਤਾ ਨਹੀਂ ਠੀਕ ਹੈ, ਹਸਪਤਾਲ ਲੈ ਕੇ ਚੱਲਿਆ ਵਾਂ ਉਹਨੂੰ।
ਨਹੀਂ, ਰੋਜ਼ ਦਿਹਾੜੀ ਉਹਦੀ ਮਾਂ ਨੀ ਠੀਕ ਰਹਿੰਦੀ, ਤੇ ਠੇਕਾ ਲਿਆ? ਨਾ ਕੋਈ ਪੈਸਾ ਤੂੰ ਜਾਂ ਕਿਰਾਇਆ ਲਿਆ ਕਰ ਉਹਦੇ ਕੋਲ।
ਉਹ ਮਾਤਾ, ਚੰਗੇ ਲੱਗੀਦਾ ਵਾ?
ਹਾਂ, ਜਾਂ ਫਿਰ 1000-1200 ਦਾ ਤੇਲ ਪਵਾ ਲਿਆ ਕਰ।
ਉਹ ਨਹੀਂ ਨਹੀਂ, ਜਦੋਂ ਉਹਨੂੰ ਲੋੜ ਹੁੰਦੀ ਆ ਤੇ ਅਸੀਂ ਵੀ ਜਾਂਦੇ ਆ, ਤੇ ਜੇ ਸਾਨੂੰ ਕੱਲ ਲੋੜ ਪਈ ਤੇ ਉਹ ਵੀ ਜਾਂਦਾ ਵਾ।
ਆਹ, 20 ਵਾਰੀ ਤੇ ਤੂੰ ਅੱਗੇ ਗਿਆ ਉਹਨਾਂ ਦੀਆਂ ਦਵਾਈਆਂ ਲੈਣ, ਤੇ ਮਾਂ ਤੇ ਤੈਨੂੰ ਆਂਹਦੀ ਨਹੀਂ ਕੋਈ ਗੱਡੀ ਕੱਢ, ਤੇ ਨਾ ਮੈਂ ਦਵਾਈ ਲੈਣ ਤੇਰੇ ਕੋਲ ਗੱਡੀ ਤੇ ਜਾਂਦੀ ਆ।
ਉਹ ਕੋਈ ਗੱਲ ਨਹੀਂ, ਜਾਣਾ ਪੈਂਦਾ ਵਾ ਮਾਤਾ।
ਹਾਂ, ਜਾਣਾ ਪੈਂਦਾ।
ਲੈ, ਮਾਤਾ ਵੀ ਐਵੇਂ ਰੌਲਾ ਪਾਈ ਜਾਂਦੀ। ਮੈਂ ਕਿਹਾ ਕਿਤੇ ਇਹਨੂੰ ਨਾ ਸ਼ੱਕ ਹੋ ਜੇ ਕਿਤੇ, ਜੇ ਮੰਮੀ ਨੂੰ ਪਤਾ ਲੱਗ ਜਾਂਦਾ ਨਾ ਕਿ ਮੈਂ ਅਮਨ ਨੂੰ ਲੈਣ ਚੱਲਾਂ ਵਾਂ, ਇਹਨੇ ਤੇ ਬਾਹਰ ਨਹੀਂ ਮੈਨੂੰ ਨਿਕਲਣ ਦੇਣਾ, ਇਹਨੇ ਤੇ ਚਾਬੀ ਲੁਕਾ ਲੈਣੀ ਸੀ। ਚੰਗਾ ਹੋਇਆ ਨਹੀਂ ਪਤਾ ਲੱਗਾ।
ਵੇਖਾਂ ਰਸੋਈ ਦਾ ਵੀ ਹਾਲ ਚਾਲ, ਕੀ ਹਾਲ ਵਾ। ਇੱਕ ਤੇ ਮੇਰਾ ਜੀ ਕਰਦਾ ਈ ਓ ਵੀ ਇਹਨਾਂ ਦੇ ਘਰ ਜਾਵਾਂ ਤੇ ਉਹਨੂੰ ਆਖਾਂ ਇਹਦੀ ਮਾਂ ਨੂੰ ਵੀ ਅਸੀਂ ਠੇਕਾ ਲਿਆ ਤੁਹਾਡਾ, ਰੋਜ਼ ਦਿਹਾੜੀ ਤੁਸੀਂ ਸਾਡੇ ਮੁੰਡੇ ਨੂੰ ਤਿਆਰ ਕਰ ਦਿੰਦੇ ਜੇ, ਉਧਰੋਂ ਔਂਤਰੇ ਮਾਹੌਲ ਨਹੀਂ ਚੰਗੇ ਤੇ ਤੁਸੀਂ ਸ਼ਹਿਰ ਲੈ ਕੇ ਤੁਰ ਪੈਂਦੇ ਜੇ। ਤੇ ਇੱਕ ਆਹਨੀ ਆ ਵੀ ਚੱਲ ਕੀ ਜਾਣਾ ਵਾ, ਇਹ ਮੁੰਡੇ ਨੇ ਤੇ ਜਵਾਬ ਨਹੀਂ ਦੇਣਾ ਹੁੰਦਾ ਕਿਸੇ ਨੂੰ ਵੀ ਮੈਂ ਜਵਾਬ ਦੇ ਦਾਂ ਵੀ ਮੈਂ ਆਹ ਗੱਲ ਵਾ। 100 ਮੁੰਡੇ ਪਰਦੇ ਪਾ ਕੇ ਜਵਾਬ ਦੇ ਦਿੰਦੇ, ਇਹਨੂੰ ਨਹੀਂ ਪਤਾ ਹੁੰਦਾ।
ਮੰਮੀ, ਇਹਨਾਂ ਨੇ ਲੰਗਰ ਖਾ ਕੇ ਜਾਣਾ ਦੁਪਹਿਰਾਂ ਦਾ?
ਆਹੋ ਤੇ ਹੋਰ, ਤਾਂ ਹੀ ਤੇ ਖੁੱਲੇ ਟਾਈਮ ਵਿੱਚ ਆਏ ਆ ਹੈ, ਤੇ ਆਰਾਮ ਨਾਲ ਬੈਠੇ ਆ, ਕਿਤੇ ਜਾਣ ਦਾ ਨਾਂ ਹੀ ਨਹੀਂ ਲੈਣ ਡੇ।
ਤੇ ਮੈਂ ਵੀ ਮੰਮੀ ਉਦੋਂ ਦੀ ਅੰਦਰ ਵੜ ਛੱਡਿਆ ਵਾ, ਜਾਣਗੇ ਤੇ ਬਾਹਰ ਨਿਕਲਾਂਗੀ। ਮੈਨੂੰ ਵੀ ਬੜਾ ਹੋਰ ਤਰ੍ਹਾਂ ਹੋਣ ਡਿਆ, ਮੇਰਾ ਬੁਲਾਉਣ ਨੂੰ ਨਹੀਂ ਜੀ ਕਰਨ ਡਿਆ।
ਤੂੰ ਨਾ ਜਿੰਨੇ ਮਰਜ਼ੀ ਪਰਦੇ ਰੱਖ, ਪਿਓ ਤੇਰੇ ਨੇ ਸਭ ਕੁਝ ਖੋਲਤਾ ਨਾ ਗਾੜੀ।
ਤੇ ਡੈਡੀ ਨੂੰ ਕੀ ਲੋੜ ਹੀ ਦੱਸਣ ਦੀ?
ਨਹੀਂ, ਡੈਡੀ ਦੇ ਇਹੋ ਚ ਘਾਟਾ ਵਾ, ਜਿਹਨੂੰ ਉਹਨੂੰ ਆਪਣਾ ਸਮਝ ਕੇ ਬਹਿ ਜਾਂਦੇ ਆ, ਦਵਾ ਧਵ ਦੱਸਣ ਬਹਿ ਗਏ ਉਹਨਾਂ ਨੂੰ। ਤੇ ਮੈਂ ਬਾਹਰ ਖੜ ਕੇ ਤੇ ਫਿਰ ਮੈਂ ਚੁੱਪ ਕਰਾਇਆ ਕਿ ਹੁਣ ਨਾ ਕੋਈ ਗੱਲ ਦੱਸੀ।
ਤੇ ਮੰਮੀ, ਅਗਲੇ ਕੀ ਸੋਚਣਗੇ ਬਾਅਦ ਚ, ਮਿਹਣੇ ਮਾਰਦੇ ਹੁੰਦੇ, ਤੈਨੂੰ ਪਤਾ ਹੀ ਆ।
ਤੂੰ ਮਾਰਨੇ ਹੀ ਆ, ਉਹ ਤਾਂ ਮਾਰ ਖੁਸ਼ੀ ਚ ਡੇ ਹੁਣੇ ਵੀ ਚੰਗਾ ਹੋਇਆ ਇਹਦੀ ਧੀ ਨੇ ਏਦਾਂ ਹੋਇਆ ਵਾ, ਤੈਨੂੰ ਕੀ ਪਤਾ ਵਾ।
ਤੇ ਉਹ ਬਣਾਉਣ ਡੀਆਂ ਵਾ ਰੋਟੀ ਉੱਧਰ?
ਆਹੋ, ਆਈ ਨਵ ਵਾ, ਉਹ ਤੇ ਐਉਂ ਲੱਗੀ ਆ ਮਾਰ ਜਿੱਦਾਂ ਕਿਤੇ ਆਪਣੇ ਪੇਕੇ ਆਏ ਹੁੰਦੇ ਆ ਹੈ। ਅੱਗੇ ਤਾਂ ਕਵਾਉਂਦੀ ਨਹੀਂ ਹੁੰਦੀ ਤੇ ਹੁਣ ਵੇਖ ਲੈ ਇਹਦਾ ਹਾਲ।
ਪਹਿਲਾਂ ਪਹਿਲਾਂ ਕਿੱਦਾਂ।
ਉਹ ਬੱਲੇ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਹਾਂ, ਵਧੀਆ ਵਧੀਆ।
ਤੁਸੀਂ ਦੱਸਿਆ ਨਹੀਂ।
ਉਹ ਨਹੀਂ ਤੇ ਲੰਘਦੇ ਜਾਂਦੇ, ਮੈਂ ਕਿਹਾ ਚੱਲ ਹੋ ਹੀ ਜਾਈਏ।
ਠੀਕ ਆ, ਠੀਕ, ਹੋਰ ਠੀਕ ਠਾਕ ਜੀ?
ਹਾਂ, ਵਧੀਆ ਵਧੀਆ।
ਆਜੋ ਆਜੋ।
ਵੇਖ ਤੇ ਸਹੀ ਕਿੱਦਾਂ ਅੱਗੇ ਪਿੱਛੇ ਫਿਰਨ ਡਈ ਆ, ਜਿੱਦਾਂ ਇਹਨੂੰ ਬੜਾ ਚਾਅ ਉਹਨਾਂ ਦੇ ਆਉਣ ਦਾ। ਇਹ ਮੈਨੂੰ ਵਿਖਾਲਦੀ ਆ ਸਾਰਾ ਕੁਝ, ਮੈਨੂੰ ਸਾੜਦੀ ਆ।
ਆਹੋ, ਹੋਰ ਇਹਨੇ ਕੀ ਕਰਨਾ ਵਾ, ਸਾਨੂੰ ਕੀ ਮੰਮੀ, ਰਹਿਣ ਦੇ, ਮਰਜ਼ੀ ਕਰਦੇ ਆ।
ਚੱਲ ਦਫਾ ਹੋਣ ਦੇ।
ਆਹੋ, ਕੀ ਹੋ ਗਿਆ?
ਹਾਂ, ਨੀ ਅਮਨ, ਆ ਤੇਰਾ ਪ੍ਰਾਹੁਣਾ ਕਿੱਦਾਂ ਤੁਰਿਆ ਆਉਂਦਾ ਵਾ।
ਹਾਂ, ਹਾਏ ਮੰਮੀ, ਮੈਨੂੰ ਫੋਨ ਵੀ ਨਹੀਂ ਕੀਤਾ।
ਤੈਨੂੰ ਫੋਨ ਕੀਤਾ ਸੀ ਨੇ? ਲੱਲਾ, ਕਰ ਲੋ ਗੱਲ, ਨਾ ਕਿਤੇ ਦੱਸਿਆ ਨਾ ਦੁੱਸਿਆ, ਤੇ ਇੱਕ ਉਹ ਡੋਲਾ ਆਣ ਕੇ ਬੈਠਾ ਵਾ, ਨਾ ਜਾਣ ਦਾ ਨਾਂ ਲੈਣ ਦੇ ਨਾ ਹੋਰ।
ਇਹ ਕਿੱਥੋਂ ਆ ਗਏ ਅੱਜ? ਜਿਹੜੀ ਜਿਹੜੀ ਗੱਲ ਤੋਂ ਮੈਂ ਮੰਮੀ ਡਰਦੀ ਬਾਹਰ ਨਹੀਂ ਆਉਂਦੀ ਨਾ, ਉਹ ਫਿਰ ਹੋ ਜਾਣੀ ਆ।
ਹੁਣ ਸਾਹਮਣੇ ਖਲਾਰੇ ਪੈਣੇ ਈ ਉਹ ਸਾਰੇ। ਦੱਸ ਬੰਦਾ ਫੋਨ ਹੀ, ਉਹੀ ਤੇ ਗੱਲ ਆ।
ਬੰਦਾ ਫੋਨ ਕਰਕੇ ਤੇ ਉਹ ਵੀ
ਚੱਲ ਜਾ ਵੇਖ ਜਾ ਕੇ।
ਆ ਜਾ ਮੰਮੀ।
ਆ ਜਾਨੀ ਆ। ਹਾਏ ਹਾਏ, ਅੰਤਰਾ ਜਲੂਸ ਨਿਕਲਣਾ ਹੀ ਹੁਣ ਸਾਡਾ। ਹੁਣ ਤੇ ਇੱਚੀ ਭਲੀ ਆ ਵੀ ਜੀਵਨ ਚੁੱਪ ਕਰਕੇ ਆਪਣਾ ਟਾਈਮ ਕੱਢ ਜਾ। ਜੇ ਤੇ ਚੱਲ ਜਾਣਾ ਹੁਣੇ ਇਹ, ਫੇਰ ਤੇ ਇਹਦੀ ਮੈਂ ਖਾਤਰਦਾਰੀ ਚੰਗੀ ਤਰ੍ਹਾਂ ਕਰੂੰ ਪ੍ਰਾਹੁਣੇ ਦੀ, ਤੇ ਜੇ ਨਾ ਗਏ ਫਿਰ ਮੈਨੂੰ ਆਪਣੀ ਜ਼ੁਬਾਨ ਬੰਦ ਰੱਖਣੀ ਪੈਣੀ ਆ। ਚੱਲ ਵੇਖਾਂ ਤੇ ਸਹੀ।
ਆਜੋ ਭਾਜੀ, ਬਹਿ ਜਾਓ। ਹੋਰ ਸੁਣਾਓ ਬਾਕੀ ਠੀਕ ਠਾਕ ਆ?
ਹਾਂ, ਵਧੀਆ ਵਧੀਆ, ਠੀਕ ਠਾਕ।
ਘਰੇ ਮਾਸੀ ਹੋਣੀ ਠੀਕ ਠਾਕ ਆ?
ਹਾਂ, ਠੀਕ ਠਾਕ, ਸਭ ਵਧੀਆ, ਤੁਸੀਂ ਸੁਣਾਓ?
ਠੀਕ ਆ। ਤੁਸੀਂ ਫੋਨ ਹੀ ਕਰ ਦਿੰਦੇ ਮੈਨੂੰ।
ਉਹ ਬਸ ਮੈਂ ਏਦਾਂ ਹੀ ਅਚਾਨਕ ਹੀ ਲੰਘਦਾ ਜਾਂਦਾ ਸੀ ਮੈਂ।
ਪੁੱਤ ਕੀ ਹਾਲ ਵਾ?
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਜਿੰਦਾ ਰਹਿ।
ਹੋਰ ਸੁਣਾਓ, ਠੀਕ ਠਾਕ ਜੀ?
ਮੈਂ ਤਾਂ ਠੀਕ ਵਾਂ ਪੁੱਤ। ਪਹਿਲਾਂ ਮੈਨੂੰ ਇਹ ਦੱਸ ਵੀ ਕੋਈ ਫੋਨ ਫਾਨ ਨਹੀਂ ਕੀਤਾ ਆਉਣ ਤੋਂ ਪਹਿਲਾਂ?
ਉਹ ਮੈਂ ਕਿਹਾ ਵੀ ਉਹ ਲੰਘਦਾ ਜਾਂਦਾ ਸੀ ਤੇ ਮੈਂ ਕਿਹਾ ਵੀ ਚਲੋ ਗੇੜਾ ਮਾਰ ਹੀ ਆਉਂਦੇ ਆ।
ਅੱਛਾ,
ਨਹੀਂ ਚਲੋ ਵਧੀਆ ਕੀਤਾ ਵਾ।
ਚੱਲ ਉਹ ਤੇ ਕੋਈ ਨੀ, ਤੇਰਾ ਆਪਣਾ ਘਰ ਵਾ, ਵਧੀਆ ਕੀਤਾ ਹੈ।
ਹਾਂਜੀ ਹਾਂਜੀ।
ਨਵ, ਪੁੱਤ, ਪਾਣੀ ਲੈ ਕੇ ਆਈ। ਨਵ ਪੁੱਤ, ਆ ਜਾ, ਲੈ ਆ ਪਾਣੀ।
ਚੱਲ ਰਹਿਣ ਦੋ ਮੰਮੀ, ਮੈਂ ਲੈ ਕੇ ਆਉਣੀ ਆ।
ਤੂੰ ਬੈਠੀ ਰਹਿ, ਕੋਈ ਗੱਲ ਨਹੀਂ, ਆਪੇ ਲੈ ਆਂਦੀ ਹੈ। ਹੋਰ ਸੁਣਾ ਪੁੱਤ, ਸਭ ਠੀਕ ਠਾਕ ਆ ਨਾ?
ਹਾਂ, ਠੀਕ ਠਾਕ, ਤੁਸੀਂ ਸੁਣਾਓ।
ਅੱਛਾ। ਬਸ ਵਧੀਆ ਪੁੱਤ, ਇਦਾਂ ਹੀ ਆ। ਤੇ ਭੈਣ ਜੀ ਨੂੰ ਲੈ ਆਉਣਾ ਸੀ ਨਾਲ।
ਉਹ ਨਹੀਂ, ਉਹ ਨਾ ਠੀਕ ਨਹੀਂ ਸੀ, ਤਾਂ ਹੀ ਨਹੀਂ ਲਿਆਂਦਾ ਜੀ।
ਅੱਛਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਦੱਸੋ ਮੰਮੀ, ਕੀ ਕਹਿੰਦੇ?
ਪੁੱਤ, ਪਾਣੀ ਲੈ ਕੇ ਆਓ।
ਕੋਈ ਨਹੀਂ, ਮੈਂ ਲੈ ਕੇ ਆਉਂਦੀ ਹਾਂ।
ਚੱਲ ਆ ਜਾਂਦੇ ਉਹ ਵੀ ਕਿ।
ਉਹ ਨਾ ਠੀਕ ਨਹੀਂ ਸੀ, ਤਾਂ ਹੀ ਨਹੀਂ ਲਿਆਂਦਾ।
ਲਈ ਦਵਾਈ ਦਵਾਈ ਲਈ ਆ?
ਹਾਂਜੀ ਹਾਂਜੀ, ਦਵਾਈ ਲਿਆਤੀ ਜੀ।
ਠੀਕ।
ਮੰਮੀ ਜੀ, ਮੈਂ ਨਾ ਦਰਅਸਲ ਨਾ ਅਮਨ ਨੂੰ ਲੈਣ ਆਇਆ ਵਾਂ, ਤੁਸੀਂ ਤੇ ਛੱਡਣ ਨਹੀਂ ਆਏ ਤੇ ਮੈਂ ਕਿਹਾ ਚੱਲ ਮੈਂ ਹੀ ਲੈ ਆਉਣਾ।
ਚੱਲ ਪੁੱਤ, ਉਹ ਤੇ ਤੇਰਾ ਆਪਣਾ ਘਰ ਵਾ, ਜਦੋਂ ਮਰਜ਼ੀ ਤੂੰ ਆ, ਪਰ ਨਾ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਤੇ ਕਰ ਲੈਣਾ ਸੀਗਾ। ਫਿਰ ਵੀ ਘਰਾਂ 'ਚ ਸੌ ਹੋਰ ਵੀ ਕੰਮ ਹੁੰਦੇ, ਕੋਈ ਸਲਾਹ ਬਲਾ ਵੀ ਕਿਸੇ ਨੇ ਕਰਨੀ ਹੁੰਦੀ ਆ, ਤਾਂ ਕਹਿਣ ਡਈ ਆ ਮੈਂ।
ਨਹੀਂ, ਉਹ ਤਾਂ ਗੱਲ ਤੁਹਾਡੀ ਠੀਕ ਆ।
ਤੁਸੀਂ ਤੇ ਮੈਨੂੰ ਵੀ ਨਹੀਂ ਫੋਨ ਕੀਤਾ ਇੱਕ ਵਾਰੀ ਵੀ ਕਿ ਮੈਂ ਲੈਣ ਆਉਣਾ ਵਾ।
ਚੱਲ ਕੋਈ ਗੱਲ ਨਹੀਂ।
ਤੁਹਾਡੇ ਮਨ ਚ ਉਦੋਂ ਦਾ ਗੁੱਸਾ ਸੀ ਤੇ ਮੈਂ ਵੀ ਆਖਿਆ ਚੱਲ ਮੈਂ ਜਾ ਕੇ ਲੈ ਹੀ ਆਉਣਾ।
ਨਹੀਂ ਨਹੀਂ, ਕੋਈ ਨਹੀਂ, ਜਾਣਾ ਹੀ ਆ ਭਾਜੀ, ਘਲਾਉਣੀ ਆ, ਅਸੀਂ ਕਿਹੜਾ ਇੱਥੇ ਰੱਖਣੀ ਆ।
ਹਾਂਜੀ ਹਾਂਜੀ, ਉਹ ਉਦੋਂ ਗੁੱਸਾ ਹੁੰਦਾ ਹੀ ਆ ਮੰਮੀ ਦੇ ਵੀ।
ਹਾਂਜੀ ਹਾਂਜੀ।
ਤੇ ਚਲੋ ਕੋਈ ਗੱਲ ਨਹੀਂ, ਇੰਨੀਆਂ ਕੁ ਗੱਲਾਂ ਤੇ ਹੁੰਦੀਆਂ ਰਹਿੰਦੀਆਂ ਮਾੜੀ ਮੋਟੀ।
ਕੋਈ ਨਹੀਂ ਹੁੰਦਾ ਵਾ ਘਰਾਂ 'ਚ।
ਓਦਾਂ ਮੈਂ ਤੈਨੂੰ ਇੱਕ ਗੱਲ ਕਵਾਂ, ਅਸੀਂ ਜਿੱਦਣ ਗਏ ਆ ਨਾ ਘਰ, ਆਪਾਂ ਲੈਣ ਨਹੀਂ ਗਏ ਅਮਨ ਨੂੰ, ਠੀਕ ਆ ਨਾ? ਤੇਰੀ ਮੰਮੀ ਨੇ ਤਾਂ ਸਾਡੇ ਪੱਲੇ ਹੀ ਕੁਛ ਨਹੀਂ ਛੱਡਿਆ। ਇੱਕ ਵਾਰੀ ਨਹੀਂ ਸੋਚਿਆ ਵੀ ਪ੍ਰਾਹੁਣੇ ਆ ਹੈ ਸਾਡੇ ਘਰ ਆਏ ਆ ਤੇ ਮੈਂ ਨਾ ਇਦਾਂ ਬੋਲਾਂ। ਇੰਨੀ ਇੱਜ਼ਤ ਨਹੀਂ ਪੁੱਤ ਸਾਡੀ ਕੀਤੀ ਤੇ ਤੂੰ ਵੀ ਆਪਣੀ ਮੰਮੀ ਦੀ ਸਾਈਡ ਹੀ ਲੱਲੀ। ਸਾਡੇ ਵੱਲ ਦੀ ਗੱਲ ਤਾਂ ਤੂੰ ਵੀ ਨਹੀਂ ਪੁੱਤ ਉਦਣ ਕੀਤੀ ਕੋਈ ਵੀ।
ਰੋਮੀ ਜੀ, ਮੈਂ ਦੋਵੇਂ ਪਾਸੇ ਕਰਨੀਆਂ ਪੈਂਦੀਆਂ ਵਾ, ਜੇ ਮੈਂ ਇੱਧਰ ਦੀ ਕਰਾਂ ਤੇ ਉੱਧਰ ਬੁਰਾ ਬਣਦਾ, ਜੇ ਮੈਂ ਉੱਧਰ ਦੀ ਕਰਾਂ ਤੇ ਇੱਧਰ ਬੁਰਾ ਬਣਦਾ ਵਾ, ਦੋਵੇਂ ਪਾਸੇ ਸੋਚਣਾ ਪੈਂਦਾ ਵਾ। ਚਲੋ ਕੋਈ ਨਹੀਂ, ਹੁਣ ਤੁਸੀਂ ਵੀ ਗੁੱਸਾ ਕੱਢੋ ਮਨ ਚੋਂ ਤੇ ਘੱਲੋ ਇਹਨੂੰ ਨਾਲ ਤੁਸੀਂ ਮੇਰੇ।
ਚੱਲ ਕੋਈ ਗੱਲ ਨਹੀਂ, ਉਹ ਕਰ ਲੈਨੇ ਆ ਸਲਾਹ ਆਪਾਂ ਘੱਲਣ ਘੁੱਲਣ ਦੀ, ਪਰ ਨਾ ਜਦੋਂ ਤੂੰ ਹੁਣ ਵਿਆਹਿਆ ਗਿਆ ਵਾ, ਸਾਰੇ ਪਾਸੇ ਰੱਖਿਆ ਕਰ, ਮਾਂ ਨੂੰ ਮਾਂ ਦੀ ਜਗ੍ਹਾ ਤੇ ਰੱਖਿਆ ਕਰ ਤੇ ਘਰ ਵਾਲੀ ਨੂੰ ਘਰ ਵਾਲੀ ਦੀ ਜਗ੍ਹਾ ਰੱਖਿਆ ਕਰ, ਠੀਕ ਵਾ ਨਾ?
ਨਹੀਂ, ਉਹ ਤਾਂ ਗੱਲ ਠੀਕ ਆ, ਮੰਮੀ ਥੋੜੇ ਨਾ ਕਾਹਲੇ ਪੈ ਜਾਂਦੇ ਆ।
ਹਰ ਇੱਕ ਦੀ ਸੁਣੀ ਦੀ ਹੁੰਦੀ ਆ।
ਕੋਈ ਨਹੀਂ, ਉਹਨਾਂ ਨੂੰ ਹੁਣ ਸਮਝਾਇਆ ਵਾ ਮੈਂ, ਤੇ ਉਹ ਗਏ ਸੀ ਵਿਚੋਲਣ ਵੀ ਆਪਣੇ ਭੂਆ ਜੀ ਹੁਣੀ, ਤੇ ਉਹ ਵੀ ਸਮਝਾ ਕੇ ਆਏ ਆ।
ਅੱਛਾ ਅੱਛਾ, ਠੀਕ ਵਾ, ਪਹੁੰਚ ਗਏ ਸੀਗੇ?
ਹਾਂਜੀ ਹਾਂਜੀ, ਗਏ ਸੀ।
ਠੀਕ ਆ ਠੀਕ ਆ, ਮੈਂ ਵੀ ਆਖਾਂ ਤੈਨੂੰ ਕਿੱਥੋਂ ਰਾਹ ਆ ਗਿਆ ਫਿਰ ਏਡੀ ਛੇਤੀ।
ਨਹੀਂ, ਉਹ ਵੀ ਸਮਝਾ ਕੇ ਆਏ ਸੀ ਤੇ ਮੈਂ ਫਿਰ ਚਲੋ ਮੈਂ ਲੈ ਹੀ ਆਉਣਾ ਜਾ ਕੇ।
ਠੀਕ ਆ ਠੀਕ ਆ, ਚਲੋ ਕੋਈ ਨਹੀਂ।
ਕੋਈ ਨਹੀਂ, ਪਾਣੀ ਪੀਓ ਤੁਸੀਂ।
ਆ ਪੀ ਪਾਣੀ, ਨਾਲ ਚਾਹ ਮੈਂ ਕਹਿੰਦੀ ਕੁੜੀ ਨੂੰ ਬਣਾ, ਤੇ ਕਰਦੇ ਆ ਬਾਅਦ ਚ ਗੱਲਬਾਤ।
ਮਾਸੜ ਜੀ, ਡੈਡੀ ਕਹਿਣ ਡੇ ਵੀ ਅਮਨ ਦੇ ਸਹੁਰੇ ਤੁਹਾਡੀ ਰਿਸ਼ਤੇਦਾਰੀ ਹੈਗੀ ਏ ਤੇ ਤੁਸੀਂ ਕੋਈ ਇੱਥੇ ਗੱਲਬਾਤ ਕਰੋ ਉਹਨਾਂ ਨਾਲ।
ਹੂੰ ਹੂੰ।
ਚਲੋ ਅਸੀਂ ਤੇ ਆਨੇ ਵੀ ਅਮਨ ਹਨਾ ਆਪਣੇ ਘਰ ਹੀ ਚਲੋ ਵਧੀਆ ਵਾ ਜਾਏ ਤੇ।
ਵੇਖੋ, ਧੀ ਭੈਣ ਜੇ ਆਪਣੇ ਘਰ ਰਹੂਗੀ ਤੇ ਸੋਹਣਾ ਲੱਗਦਾ ਵਾ।
ਹਾਂਜੀ।
ਉਹਨਾਂ ਦੀ ਵੀ ਇੱਜ਼ਤ ਵਾ, ਤੁਹਾਡੀ ਵੀ ਇੱਜ਼ਤ ਵਾ। ਤੇ ਰਿਸ਼ਤੇ ਜੇ ਖਰਾਬ ਹੋਣ ਤਾਂ ਫਿਰ ਦੋਵਾਂ ਪਾਸਿਆਂ ਤੋਂ ਬਦਨਾਮੀ ਹੁੰਦੀ ਹੈ। ਬਾਕੀ ਇਹ ਆ ਵੀ ਤੁਸੀਂ ਮੈਂ ਤਾਂ ਨਾ ਇੱਕ ਵਾਰੀ ਆਪਣੇ ਵਿਚੋਲਿਆਂ ਨਾਲ ਗੱਲ ਕਰੋ, ਜੇ ਅਸੀਂ ਵਿੱਚ ਰਿਸ਼ਤੇਦਾਰਾਂ ਨੂੰ ਪਾ ਕੇ ਡਾਇਰੈਕਟ ਗੱਲ ਕੀਤੀ ਕਿਤੇ ਅਗਲੇ ਵੀ ਨਾ ਗੁੱਸਾ ਕਰ ਜਾਣ।
ਵਿਚੋਲਿਆਂ ਨਾਲ ਗੱਲ ਤੇ ਕੀਤੀ ਹੈ ਤਾਈ ਨਾਲ।
ਹੂੰ।
ਪਤਾ ਨਹੀਂ ਹੁਣ ਉਹਨਾਂ ਅੱਗੇ ਕੀਤੀ ਹੈ ਕਿ ਨਹੀਂ, ਉਹ ਵੀ ਬਾਹਰ ਗਏ ਸੀ ਨਾ।
ਉਹ ਭਾਜੀ ਗੱਲ ਇਹ ਜੇ ਵੀ ਥੋੜੇ ਬਜ਼ੁਰਗ ਵਾ ਤੇ ਹੈਗੇ ਸਿਆਣੇ ਆ।
ਹੂੰ।
ਤੇ ਬਾਕੀ ਗੱਲ ਇੱਕ ਆ ਵੀ ਉਹ ਆਪਣੇ ਰਹਿੰਦੇ ਬੱਚਿਆਂ ਕੋਲ ਬਾਹਰ।
ਅੱਛਾ।
ਤੇ ਉਹ 10 ਦਿਨਾਂ ਵਾਸਤੇ ਇੱਥੇ ਆਏ ਆ ਫੇਰ।
ਹੂੰ।
ਤੇ ਉਹਨਾਂ ਫੇਰ ਚੱਲ ਜਾਣਾ ਵਾ।
ਤੁਸੀਂ ਇਦਾਂ ਕਰੋ, ਤੁਸੀਂ ਇੱਕ ਵਾਰੀ ਆਪਣੇ ਤੌਰ ਤੇ ਕੋਸ਼ਿਸ਼ ਕਰਕੇ ਵੇਖੋ ਤੇ ਜੇ ਨਾ ਗੱਲ ਬਣੂਗੀ ਤੇ ਫਿਰ ਤੁਸੀਂ ਦੱਸਿਓ, ਫਿਰ ਕੋਈ ਨਹੀਂ ਮੈਂ ਜਾ ਕੇ ਤੇ ਗੱਲ ਕਰ ਲਾਂਗਾ।
ਚਲੋ ਜਿੱਥੇ ਗਲਤੀ ਹੋਏਗੀ ਆਪਾਂ ਮਾਫੀ ਮੰਗ ਲਾਂਗੇ, ਹੋਰ ਕੀ ਹੈ ਹਨਾ ਵੀ।
ਉਹ ਚਲੋ ਕੋਈ ਗੱਲ ਨਹੀਂ, ਇਹ ਤੇ ਹੁਣ ਉਸ ਵੇਲੇ ਪਤਾ ਲੱਗੂਗਾ ਵੀ ਕੀ ਗੱਲ ਵਾ, ਕਿੱਦਾਂ ਵਾ, ਅਗਲੇ ਕੀ ਚਾਹੁੰਦੇ ਆ।
ਹੁਣ ਇਦਾਂ ਘਰੇ ਥੋੜਾ ਬਾਹੜਨਾ ਨੂੰ।
ਮੇਰੀ ਸੁਣੋ ਗੱਲ ਭਾਜੀ, ਮੈਂ ਗੱਲ ਇਹ ਕਹਿੰਦਾ ਵੀ ਜਿਹੜੇ ਤੁਹਾਡੇ ਰਿਸ਼ਤੇਦਾਰ ਵਾ ਨਾ, ਉਹਨਾਂ ਨੇ ਇੱਕ ਵਾਰੀ ਉੱਥੇ ਘਲਾ ਕੇ ਤੇ ਵੇਖੀ ਸਹੀ ਵੀ ਹੋਇਆ ਕੀ ਆ ਕਿਉਂ।
ਕਈ ਵਾਰੀ ਦੱਸਾਂ ਕੀ ਹੁੰਦਾ ਵਾ, ਕਈ ਵਾਰੀ ਇਹ ਹੁੰਦਾ ਵਾ ਵੀ ਘਰ 'ਚ ਕੋਈ ਇੱਕ ਅੱਧਾ ਹੀ ਜੀ ਹੁੰਦਾ ਵਾ ਜਿਹਦੇ ਕਰਕੇ ਸਾਰਾ ਪੰਗਾ ਪਿਆ ਹੁੰਦਾ ਵਾ, ਠੀਕ ਆ ਕਿ ਨਹੀਂ?
ਹਾਂਜੀ।
ਤੇ ਤੁਸੀਂ ਉਹਦਾ ਮੁੰਡੇ ਨਾਲ ਆਪਣੇ ਤੌਰ ਤੇ ਗੱਲ ਕਰਕੇ ਵੇਖਣੀ ਸੀ ਨਾ।
ਉਹਨਾਂ ਨੂੰ ਉੱਦਾਂ ਫੋਨ ਲਾਇਆ ਸਹੀ ਸੀ, ਪਰ ਗੱਲ ਨਹੀਂ ਹੋਈ ਉਹਨਾਂ ਨਾਲ। ਹੁਣ ਤੁਹਾਡੇ ਸਾਹਮਣੇ ਵਿਆਹ ਕਿੱਡਾ ਵਧੀਆ ਕੀਤਾ।
ਅੱਛਾ। ਨਹੀਂ ਵਧੀਆ ਹੀ ਆ ਸਾਰਾ ਕੁਝ, ਮਾੜਾ ਤਾਂ ਕੁਝ ਵੀ ਨਹੀਂਗਾ।
ਅਸੀਂ ਤੇ ਆਨੇ ਹਾਂ ਚਲੋ ਜਿਹੜੀ ਕੋਈ ਚੀਜ਼ ਦੇਣੀ ਹੈ ਦੇ ਦਾਂਗੇ।
ਹੂੰ।
ਅੱਗੋਂ ਆਪ ਹੀ ਉਹਨਾਂ ਮਨਾ ਕਰਤਾ ਤੇ ਹੁਣ ਉਦਾਂ ਅਮਨ ਦੇ ਮੂੰਹੋਂ ਸੁਣਿਆ ਵੀ ਇਹਦੀ ਸੱਸ ਦਾਜ ਦੂਜ ਮੰਗਦੀ ਏ, ਤੇ ਚਲੋ ਉਹ ਤਾਂ ਦੇਣਾ ਹੀ ਦੇਣਾ, ਕੋਈ ਗੱਲ ਨਹੀਂ।
ਵੇਖੋ ਹੁਣ ਗੱਲ ਇਹ ਹੁੰਦੀ ਆ ਵੀ ਪਹਿਲਾਂ ਤਾਂ ਸਾਰੇ ਕਹਿੰਦੇ ਆ ਵੀ ਅਸੀਂ ਚੰਗੇ ਬੜੇ ਆ, ਅਸੀਂ ਲੈਣਾ ਕੁਝ ਨਹੀਂ।
ਹਾਂ, ਇਸ ਤਰ੍ਹਾਂ ਹੀ।
ਤੇ ਜੇ ਹੁਣ ਮਨ ਦੇ ਵਿੱਚ ਗੱਲ ਰੱਖਣੀ ਆ ਤੇ ਫਿਰ ਲਾਲਚ ਤੇ ਫਿਰ ਤੇ ਕਪਾਤੀ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਅਸੀਂ ਤੇ ਜਿੱਥੇ ਵੀ ਜ਼ਰੂਰਤ ਪਏਗੀ ਅਸੀਂ ਤੁਹਾਡੇ ਨਾਲ ਆ।
ਨਹੀਂ ਨਾਲ ਨਹੀਂ, ਹੁਣ ਤੁਸੀਂ ਸਾਡਾ ਸਾਥ ਦਿਓ।
ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਆਪਣੇ ਲੈਵਲ ਤੇ ਗੱਲ ਕਰਕੇ ਵੇਖੋ ਚੰਗੀ ਤਰ੍ਹਾਂ ਸਾਰਾ ਪਰਿਵਾਰ, ਨਾ ਗੱਲ ਬਣੂਗੀ ਫਿਰ ਮੈਨੂੰ ਦੱਸਿਓ।
ਪਿੰਦਰ ਭਾਜੀ ਆਏ ਨੇ।
ਚਲੋ ਕੋਈ ਨਹੀਂ, ਤੁਸੀਂ ਕਰੋ। ਭਾਜੀ?
ਤੁਸੀਂ ਤੇ ਹੈਰਾਨ ਹੀ ਹੋ ਗਏ, ਇੱਕੋ ਇੱਕ ਭਾਜੀ ਨੇ, ਅਮਨ ਦਾ ਪ੍ਰਾਹੁਣਾ ਆਇਆ ਵਾ।
ਅੱਛਾ।
ਲੈ।
ਹਾਂਜੀ।
ਪ੍ਰਾਹੁਣਾ ਆਇਆ?
ਆਹੋ।
ਚਲੋ ਆ ਗਏ।
ਆਜੋ ਆਂਟੀ, ਮਿਲ ਲਓ।
ਚਲੋ ਪਿਆ ਲਓ ਚਾਹ ਪਾਣੀ ਉਹਨੂੰ ਤੁਸੀਂ।
ਹਾਂਜੀ।
ਆ ਜਾਓ ਤੁਸੀਂ ਵੀ।
ਮੈਂ ਇੱਥੇ ਰਹਿਣਾ, ਮੈਂ ਕੀ ਕਰਨਾ।
ਆ ਜਾਓ, ਇੱਥੇ ਇਕੱਲੇ ਬਹਿ ਰਹੋਗੇ।
ਆ ਜਾਓ।
ਚਲੋ ਫਿਰ।
ਸਤਿ ਸ਼੍ਰੀ ਅਕਾਲ।
ਹੋਰ ਵੀ ਜਵਾਨਾ ਠੀਕ ਠਾਕ?
ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ।
ਬਹਿ ਬਹਿ ਬਹਿ।
ਹੋਰ ਸੁਣਾਓ ਠੀਕ? ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾ ਪਿੰਡ ਦਾ?
ਹਾਂ, ਵਧੀਆ ਵਧੀਆ।
ਠੀਕ ਠਾਕ?
ਹਾਂਜੀ।
ਮੰਮੀ ਹੈ ਕਿੱਧਰ?
ਤੁਸੀਂ ਅੰਕਲ ਜੀ ਕਦੋਂ ਕਦੇ ਆਏ ਜੀ?
ਸਾਨੂੰ ਤਾਂ ਵਾਹਵਾ ਟਾਈਮ ਹੋ ਗਿਆ ਪੁੱਤ, ਅਸੀਂ ਸਭ ਹੁਣ ਜਾਣ ਵਾਲੇ ਹਾਂ ਤੇ ਉੱਥੇ ਅੰਦਰ ਬੈਠੇ ਰਹੇ ਹਾਂ ਗੱਪਸ਼ਪ ਲਾਉਣ, ਤੇ ਉਹ ਕੁੜੀ ਕਹਿੰਦੀ ਵੀ ਪ੍ਰਾਹੁਣਾ ਆਇਆ ਵਾ, ਤੇ ਮੈਂ ਕਿਹਾ ਚਲੋ ਮਿਲਦੇ ਹਾਂ।
ਠੀਕ ਹੈ, ਠੀਕ।
ਹੋਰ ਆਹ ਆਂਟੀ ਵੀ ਆਈ ਤੇਰੀ।
ਆਂਟੀ ਹੁਣੀ ਆਏ ਜੀ? ਠੀਕ ਹੈ, ਠੀਕ।
ਹੋਰ ਸਭ ਪਰਿਵਾਰ ਠੀਕ ਠਾਕ ਆ ਨਾ?
ਹਾਂ, ਵਧੀਆ ਵਧੀਆ, ਠੀਕ ਠਾਕ।
ਚਲੋ ਵਧੀਆ ਚਾਹੀਦਾ।
ਡੈਡੀ ਜੀ, ਮੈਂ ਨਾ ਅਮਨ ਨੂੰ ਲੈਣ ਆਇਆ ਹਾਂ।
ਤੇ ਕੋਈ ਗੱਲ ਨਹੀਂ ਪੁੱਤ, ਮੈਂ ਤਾਂ ਅੱਗੇ ਪਿੰਦਰ ਹੋਣਾ ਨੂੰ ਕਹਿਣ ਡਿਆ ਸੀ ਮੈਂ ਵੀ ਉਹਨੂੰ ਛੱਡ ਕੇ ਆਓ ਕੁੜੀ ਨੂੰ ਉੱਥੇ ਘਰ ਆਪਣੇ।
ਠੀਕ ਹੈ।
ਮੇਰੀ ਗੱਲ ਸੁਣਿਓ ਹਾਂ, ਮੈਂ ਕਿਹਾ ਵੀ ਏਡੀ ਕਾਹਲੀ ਕਾਹਦੀ ਪਈ ਐਵੇਂ ਗੱਲ ਕਰਨ ਦੀ? ਕੋਈ ਨਹੀਂ ਪੁੱਤ, ਕਰਦੇ ਆ ਗੱਲ, ਆ ਪ੍ਰਾਹੁਣੇ ਜਾ ਲੈਂਦੇ ਜਰਾ ਕੁ।
ਕੋਈ ਗੱਲ ਨਹੀਂ, ਉਹ ਕਿਹੜੇ ਓਪਰੇ ਨੇ।
ਓਏ ਆਹੋ।
ਆ ਤੁਸੀਂ ਮੇਰੀ ਗੱਲ ਸੁਣਿਓ ਜਰਾ ਕੁ। ਤੂੰ ਵੀ ਆ।
ਭਾਜੀ, ਤੁਸੀਂ ਇੱਕ ਮਿੰਟ ਰੁਕੋ, ਮੈਂ ਆਇਆ ਜੇ। ਹਾਂ ਡੈਡੀ ਜੀ, ਆਇਆ ਇੱਕ ਮਿੰਟ।
ਕੋਈ ਗੱਲ ਨੀ।
ਇੱਥੇ ਆ ਜਾਓ ਅੰਕਲ ਜੀ।
ਚੱਲ ਕੋਈ ਨਹੀਂ, ਬੈਠੇ ਇੱਥੇ।
ਨਹੀਂ, ਆ ਜਾਓ, ਇੱਥੇ ਬਹਿ ਜਾਓ, ਕੋਈ ਨਹੀਂ।
ਉਹ ਵਾਹਿਗੁਰੂ। ਹੋਰ ਸੁਣਾਓ, ਫਸਲਵਾੜੀ ਠੀਕ ਠਾਕ?
ਹਾਂ, ਵਧੀਆ ਵਧੀਆ, ਤੁਸੀਂ ਸੁਣਾਓ।
ਬਸ ਵੇਖ ਲਓ, ਆਪਣਾ ਵੀ ਹੋਈ ਜਾਂਦਾ ਟਾਈਮ ਪਾਸ। ਸਾਡੀ ਪੁੱਤ ਰਿਸ਼ਤੇਦਾਰੀ ਹੈ ਤੁਹਾਡੇ ਪਿੰਡ।
ਕਿੰਨਾ ਵੱਲ? ਇਹਨਾਂ ਤੇ ਕਦੀ ਦੱਸਿਆ ਹੀ ਨਹੀਂ।
ਉਹ ਪੁੱਤ ਇੱਕ ਉਹ ਫੌਜ ਚੋਂ ਰਿਟਾਇਰ ਆਏ ਆ, ਹਜੂਰਾ ਸਿੰਘ।
ਉਹ ਠੀਕ ਹੈ ਠੀਕ ਹੈ, ਗੁਰਦੁਆਰੇ ਵਾਲੀ ਸਾਈਡ ਜਿਹੜੇ ਆ।
ਆਹੋ, ਉਹਨਾਂ ਦੇ ਮੁੰਡੇ ਵੀ ਦੋ ਫੌਜੀ ਆ।
ਠੀਕ ਹੈ ਠੀਕ ਹੈ ਠੀਕ ਹੈਗੇ।
ਹਾਂ, ਉਹਨਾਂ ਵਾਲਾ।
ਚਲੋ ਫਿਰ ਤੇ ਵਧੀਆ ਤੇ।
ਆਹੋ, ਮੈਂ ਕਿਹਾ ਚੱਲ ਜੇ ਕਦੇ ਜਾਵਾਂਗੇ ਤੇ ਉਹਨਾਂ ਨਾਲੇ ਉਹਨਾਂ ਨੂੰ ਮਿਲ ਕੇ ਆਵਾਂਗੇ, ਨਾਲੇ ਤੁਹਾਡੇ ਵੀ ਘਰੋਂ ਹੋ ਕੇ ਆਵਾਂਗੇ।
ਨਹੀਂ ਨਹੀਂ, ਜ਼ਰੂਰ ਆਇਓ ਕਿ ਆਪਣਾ ਘਰ ਕਿਹੜਾ ਬਗਾਨਾ ਵਾ, ਉੱਥੇ ਆਓ ਜ਼ਰੂਰ।
ਤੇ ਆਪਣਾ ਤੁਹਾਡਾ ਘਰ ਕਿਹੜੇ ਪਾਸੇ ਆ?
ਉਹਨਾਂ ਦੇ ਲਾਗੇ ਜੇ, ਬਸ ਨਾਲ ਹੀ ਆ ਉਹਨਾਂ ਦੇ।
ਅੱਛਾ।
ਉਰਲੀ ਸਾਈਡ ਹੀ ਗੁਰਦੁਆਰੇ ਦੇ ਨਾਲ ਹੀ ਉਹਨਾਂ ਦਾ ਘਰ, ਉਹਦੀ ਦੂਸਰੀ ਸਾਈਡ ਦੇ ਉੱਪਰ ਨਾਲ ਹੀ ਘਰ।
ਅੱਛਾ, ਫਿਰ ਲਾਗੋ ਲੱਗ ਜੀ।
ਹਾਂਜੀ ਹਾਂਜੀ, ਲਾਗੇ ਜੀ, ਗੁਆਂਢੀ ਆਪਣੇ।
ਠੀਕ ਆ, ਠੀਕ ਆ।
ਹਾਂਜੀ।
ਚਲੋ ਵਧੀਆ ਗੱਲ ਆ ਵੈਸੇ ਤੇ।
ਆ ਜਾਓ ਆ ਜਾਓ ਜਰਾ ਕੁ।
ਉਹ ਮੇਰੀ ਗੱਲ ਸੁਣ, ਉਹ ਘਰ ਡਬਲ ਡਬਲ ਪ੍ਰਾਹੁਣੇ ਆਏ ਤੇ ਤੂੰ ਸਾਰੇ ਟੱਬਰ ਨੂੰ ਇੱਥੇ ਲਿਆਂਦਾ ਵਾ ਹੈ?
ਗੱਲ ਤੇ ਕਰਨੀ ਆ ਨਾ।
ਉਹ ਗੱਲ ਕੀ ਹੋਣਾ?
ਕਾਹਦੀ ਗੱਲ ਕਰਦੀ ਆ ਤੂੰ?
ਆ ਜਾ ਅਮਨ, ਤੂੰ ਵੀ ਆ ਜਾ ਲਾਗੇ।
ਕੋਈ ਟਾਈਮ ਹੀ ਵੇਖੀਦਾ ਹੁੰਦਾ ਵਾ।
ਕਿਉਂ ਨਹੀਂ ਕਰਨੀ? ਹੁਣ ਖਲਾਰਾ ਪਾ ਕੇ ਦੱਸਣਾ ਸਾਰਿਆਂ ਨੂੰ। ਇੱਕ ਤੇ
ਹਾਂ ਭਾਈ, ਦੱਸਣਾ।
ਫੇਰ ਮੈਨੂੰ ਕਹਿਣਾ ਬੋਲਦੀ ਆ। ਹੁਣ ਇਹਦਾ ਸੱਸ ਸਹੁਰਾ ਵਾ, ਉਹਨਾਂ ਦਾ ਕੀ ਫਰਜ਼ ਬਣਦਾ ਲੱਗੇ ਪ੍ਰਾਹੁਣੇ ਦੇ ਬਹਿਣ ਦਾ?
ਤੇ ਫਿਰ ਕੀ ਆ, ਉਹਨਾਂ ਗੋਲੀ ਮਾਰਤੀ ਆ ਕਿਸ ਨੂੰ?
ਉਹ ਕਿਹੜਾ ਮੰਮੀ ਆਪ ਗਏ ਸੀ?
ਵੇਖੋ।
ਆਪਾਂ ਹੀ ਆਖਿਆ ਵੀ ਆਜੋ ਲਾਗੇ ਬਹਿਨੇ ਆ।
ਉਹ ਤੇ ਗੱਲ ਆ।
ਕਿਹੜੀ ਉੱਪਰੇ ਆ?
ਆਹੋ, ਜਲੂਸ ਕਢਾਓ ਜਲੂਸ ਚੰਗੀ ਤਰ੍ਹਾਂ।
ਪਰ ਡੈਡੀ, ਕਿਸੇ ਦੇ ਸਾਹਮਣੇ ਨਹੀਂ ਗੱਲ ਕਰਨੀ ਚਾਹੀਦੀ।
ਉਹ ਬਗਾਨੇ ਆ ਉਹ।
ਪਰ ਤੂੰ ਚੁੱਪ ਕਰ ਜਾ।
ਉਹ ਇੱਕ ਮਿੰਟ ਖਲੋ ਜਾਓ, ਹੋਇਆ ਕੀ ਹੁਣ ਦੱਸੋ।
ਹੋਣਾ ਕੀ ਆ, ਘਰ ਦੀ ਗੱਲ ਘਰ 'ਚ ਹੀ ਰਹਿਣੀ ਚਾਹੀਦੀ ਆ। ਉਹਨਾਂ ਸਾਹਮਣੇ ਕੱਲ ਡੈਪੇ ਜੇ ਫੋਲਣ ਵੀ ਮੈਂ ਲੈਣ ਆਇਆ ਤੇ ਮੈਂ ਆਉਂ ਕਰਨਾ ਵਾ। ਇਹਦਾ ਕਿੱਡਾ ਕੁ ਦਿਮਾਗ ਵਾ? ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਜਿੰਨਾ ਚਿਰ ਇਹਦੀ ਮਾਂ ਨਹੀਂ ਨਾ ਆਉਂਦੀ, ਮੈਂ ਵੀ ਆਪਣੀ ਕੁੜੀ ਨੂੰ ਤੋਰਨੀ, ਉਹਦੀ ਮੈਂ ਮੜਕ ਭੰਨਣੀ ਆ।
ਅਗਲੇ ਚੱਲ ਕੇ ਆਏ ਨੇ ਘਰੇ ਤੇ ਚੁੱਪ ਕਰਕੇ ਨਾ ਅਮਨ ਨੂੰ ਘੱਲੀ ਉਹਨਾਂ ਦੇ ਨਾਲ, ਉਹ ਫਿਰ ਵੀ ਮੇਰੇ ਨਾਲ ਚੰਗੇ ਨੇ।
ਇੰਨਾ ਕੋ ਹੁਣ ਤੋਂ ਬਾਅਦ ਵੀ ਆ ਗਏ ਆ।
ਹੈ ਕੋਈ ਗੱਲ ਕਰਨ ਵਾਲੀ?
ਤੇ ਵੀਰ, ਉਹ ਵੀ ਨਾਲ ਆ ਜਾਂਦੀ ਤੇ ਫਿਰ ਕੀ ਹੋ ਚੱਲਾ ਸੀ?
ਤੇ ਫਿਰ ਜੇ ਇਹ ਆ ਗਿਆ ਤੇ ਕੋ ਰਹਿ ਗਿਆ ਮਗਰ?
ਆਹੋ ਰਹਿ ਗਿਆ ਵਾ।
ਮੇਰੀ ਗੱਲ ਸੁਣ, ਤੇਰਾ ਦਿਮਾਗ ਕੁੜੀਏ ਖਰਾਬ ਵਾ, ਜਿਹਨਾਂ ਸਾਰੀ ਉਮਰ ਕੱਟਣੀ ਆ ਉਹ ਆਇਆ ਵਾ ਹੈ, ਤੂੰ ਹੋਰ ਕੇਕੋਂ ਲੈਣਾ ਵਾ?
ਅਮਨ, ਤੂੰ ਸਿਆਣੀ ਬਣ ਮੇਰੀ ਭੈਣ।
ਵੀਰ, ਮੈਨੂੰ ਨਹੀਂ ਪਤਾ, ਮੰਮੀ ਨੂੰ ਪਤਾ ਹੋਵੇ।
ਇਹੋ ਦਿਮਾਗ ਹੀ ਇਹਦਾ, ਮੰਮੀ ਨੂੰ ਪਤਾ ਹੋਵੇ।
ਮੰਮੀ ਨੂੰ ਤੂੰ ਕੀ ਕਹਿਣਾ ਮੈਂ?
ਮੰਮੀ ਦਾ ਮਗਰ ਲੱਗੀ ਰਹੀ।
ਨਹੀਂ,
ਤੂੰ ਦੱਸ, ਤੂੰ ਦੱਸ ਜਾਣਾ ਕਿ ਨਹੀਂ? ਉਧਰ ਨੂੰ ਵੀ ਵੇਨੀ ਹੈ।
ਵੀਰ, ਮੈਂ ਤੇ ਜਾਣਾ ਵਾ, ਮੈਨੂੰ ਨਹੀਂ ਪਤਾ।
ਬਸ ਠੀਕ ਆ, ਜੇ ਜਾਣਾ ਤੇ ਆਪਾਂ ਕਹਿ ਦਿੰਦੇ ਆ ਵੀ ਅਮਨ ਜਾਏਗੀ।
ਇਹਨੇ ਕਿਤੇ ਨੀ ਗਾ ਜਾਣਾ। ਕਿੱਦਾਂ ਜਾਣਾ ਨੀ ਤੂੰ ਉੱਥੇ? ਜਿਹੜੀ ਤੇਰੀ ਸੱਸ ਨੇ ਏਡੀ ਲੰਮੀ ਲੁਤਰੋ ਫੇਰੀ ਆ, ਉਹ ਆਵੇ ਆਣ ਕੇ ਆਣ ਕੇ ਮਾਫੀ ਮੰਗੇ।
ਆਹੋ, ਗੱਲ ਤੇ ਇਹ ਆ ਨਾ ਮੰਮੀ ਵੀ ਉਹ ਆਵੇ। ਹਾਂ, ਉਹ ਤੇ ਆਪ ਆਉਂਦੀ ਨਹੀਂ ਆ।
ਲੈ ਵੀ ਇੱਕ ਗੱਲ
ਉਹ
ਜਿੰਨੀ ਦੇਰ ਉਹ ਨਾ ਆਊਗੀ,
ਕਰ,
ਛੱਡ ਗੱਲ ਮੰਮੀ, ਜਿਹੜੀ ਗੱਲ ਹੋ ਗਈ ਆ ਛੱਡ।
ਮੈਂ ਨਹੀਂ ਜਾਣਾ।
ਉਹ ਆਇਆ ਵਾ ਡੈਡੀ, ਚੁੱਪ ਕਰਕੇ ਉਹਦੇ ਨਾਲ ਘਲਾ ਦੇ ਕੁੜੀ ਨੂੰ।
ਇਸ ਗੱਲ ਵਿੱਚ ਨਾ ਸਾਡੀ ਇੱਜ਼ਤ ਨੀ ਗੀ ਬਣਦੀ।
ਮੰਮੀ ਸਗੋਂ ਇੱਜ਼ਤ ਵੱਜਦੀ ਜੇ।
ਇਹ ਤੇ ਤਾਂ ਬਣਨੀ ਕਿਸੋ ਕਿਸੀ ਹੋ ਗਏ ਹੈ।
ਇਸ ਤੋਂ ਬਣਾਉਂਦਾ ਬਣਾਉਂਦਾ ਨਾ ਨਾ
ਕਰਦੀ ਕੀ ਆ, ਦਿਮਾਗ ਖਰਾਬ ਆ ਤੇਰਾ?
ਪਹਿਲਾਂ ਨਾ ਚੁੱਪ ਕਰ ਜਾਓ, ਉਹਨਾਂ ਦੋਵਾਂ ਜੀਆਂ ਨੂੰ ਫੁਲਕੇ ਖਵਾ ਲਓ ਦੋ ਦੋ, ਤੇ ਉਹਨਾਂ ਨੂੰ ਕਹੋ ਵੀ ਚਲੋ ਹੁਣ ਤੁਸੀਂ ਆਪਣੇ ਘਰ, ਤੇ ਅਸੀਂ ਬਾਅਦ ਚ ਬਹਿ ਕੇ ਠੰਡੇ ਮਸਲੇ ਫਿਰ ਗੱਲ ਕਰਾਂਗੇ।
ਠੰਡੇ ਮਸਲੇ ਕਾਹਦੀ ਗੱਲ ਕਰਨੀ ਆ?
ਉਹ ਕੋਈ ਨਹੀਂ।
ਉਹ ਆਇਆ ਵਾ, ਅਗਲੇ ਨਾਲ ਕੁੜੀ ਤੋਰੋ।
ਐਵੇਂ ਤੋਰੋ ਕੁੜੀ?
ਹਾਂ।
ਐਦਾਂ ਕਿੱਦਾਂ ਤੋਰਦਾ ਕੁੜੀ?
ਮੈਨੂੰ ਲੱਗਦਾ ਮੰਮੀ ਤੂੰ ਘਰ ਨਹੀਂ ਵਸਣ ਦੇਣਾ ਇਹਦਾ।
ਘਰ ਨਹੀਂ ਵਸਣ ਦੇਣਾ ਤੇ ਕੀ ਗੱਲ, ਜੁੰਡੇ ਪਟਾਵਾਂ ਉਹਦੇ ਫਿਰ ਮੈਂ ਉੱਥੇ?
ਕਿੰਨੇ ਕੁ ਜੁੰਡੇ ਇਹਦੇ ਕਿਤੇ ਪੁੱਟੇ ਗਏ ਸੀ ਉੱਥੇ?
ਉਹ ਬਥੇਰੀ ਵੱਧ ਵਾ ਨਾ ਉਹਨੂੰ ਫੋਨ ਦੀ ਅਕਲ ਨਾ ਬੋਲਣ ਦੀ।
ਹੁਣ ਜੇ ਨਾ ਗਈ ਇੱਥੇ ਜੁੰਡੋ ਜੁੰਡੀ ਹੋਣਾ ਇਹਨਾਂ ਨੇ। ਨਾ
ਮੇਰੀ ਗੱਲ
ਵੀਰ, ਕਿਤੇ ਨਹੀਂ ਜੁੰਡੋ ਜੁੰਡੀ ਹੋ ਜਾਣਾ।
ਹੋਣਾ ਵਾ, ਮੇਰੇ ਕੰਮ ਹੀ ਏਦਾਂ ਦੇ ਆ।
ਐਡੀ ਮਾੜੀ
ਉਹ ਯਾਰ ਹੌਲੀ ਬੋਲੋ, ਕੀ ਤਮਾਸ਼ਾ ਲਾ ਲਿਆ ਤੁਸੀਂ?
ਮੈਂ ਕਹਿੰਦਾ ਜਿਹੜੀ ਕਿ ਨਹੀਂ ਗੱਲ ਸੁਣਨੀ ਤਾਂ ਵੀ ਸੁਣ ਜਾਣੀ ਉਹਨਾਂ ਨੂੰ। ਜ਼ਬਾਨ ਵੀ ਕਿੱਦਾਂ ਚੱਲਦੀ ਸਾਰਿਆਂ
ਉਹਨੂੰ ਉਦਾਂ ਹੀ ਬੋਲਣ ਦਾ ਪਤਾ ਨਹੀਂ ਇਹਨੂੰ ਕੋ ਜਾ ਜਾ ਕੇ ਸੋਹਰੇ
ਤੇ ਡੈਡੀ ਨੂੰ ਪੈਂਦੀ ਕੰਮ ਦੀ, ਉੱਥੇ ਕੰਮ ਕਰਨਾ ਪੈਂਦਾ ਈ। ਇੱਥੇ
ਗਸ਼ ਤੇ ਪੈਂਦੀ ਤੈਨੂੰ ਕਿ ਆ ਕਾਹਨੂੰ ਗਈ ਆ?
ਆ ਸਾਨੂੰ ਤੇ ਪੈਣੀ ਆ। ਆ ਕਾਹਤੋਂ ਗਈ ਆ? ਵਿਆਹੀ ਆ ਉੱਥੇ ਰਹਿਣ ਨੂੰ ਵਿਆਹੀ ਆ, ਇੱਥੇ ਰਹਿਣ ਨੂੰ ਵਿਆਹੀ ਆ?
ਵੀਰ, ਤੇਰਾ ਘਰ ਨਹੀਂ ਹੈ ਕੱਲਾ, ਬਾਕੀਆਂ ਦਾ ਵੀ ਘਰ ਆ।
ਤੇਰਾ ਘਰ ਵਾ, ਤੂੰ ਰਜਿਸਟਰੀ ਕਰਾਈ ਆ।
ਆਹੋ, ਮੈਂ ਕਰਾਈ ਆ।
ਕਿਉਂ ਐਵੇਂ ਜਲੂਸ ਕੱਢਣ ਡਏ ਜੇ? ਜੇ ਤੁਹਾਨੂੰ ਬਹੁਤੀ ਤੰਗੀ ਹੈ ਨਾ ਵੀ ਮਾਸੜ ਜੀ ਦੇ ਸਾਹਮਣੇ ਨਹੀਂ ਗੱਲ ਕਰਨੀ, ਮੈਂ ਭਾਜੀ ਨੂੰ ਇੱਥੇ ਲੈ ਆਉਣਾ ਵਾ। ਹੋਰ ਦੱਸੋ।
ਹੈ ਦਿਮਾਗ ਖਰਾਬ, ਉਹਨੂੰ ਕੱਲੀ ਲੈ ਆਉਣਾ ਇੱਥੇ? ਤੂੰ ਚੁੱਪ ਕਰਕੇ ਬਹਿ ਜਾ। ਵੱਧ ਤੋਂ ਵੱਧ ਵਾ ਇੱਥੇ।
ਹੁਣ ਕਿਸੇ ਬੰਨੇ ਗੱਲ ਲਾਉਣੀ ਹੈ ਕਿ ਨਹੀਂ?
ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਮੈਂ ਅੱਜ ਕੁੜੀ ਨਹੀਂ ਜੀ ਤੋਰਨੀ ਬਸ।
ਜੇ ਮੰਮੀ ਅੱਜ ਨਾ ਨਾ ਇਹਨੂੰ ਘਲਾਇਆ, ਫਿਰ ਉਹਨਾਂ ਕਦੇ ਵੀ ਨਹੀਂ ਜੇ ਖੜਨਾ ਇਹਨੂੰ।
ਕਿਉਂ ਨਹੀਂ ਖੜਨਾ? ਖੜਨਾ ਨਹੀਂ ਇੱਥੇ। ਉਹ ਆਊਗੀ ਸਾਸੇ ਦੀ ਜਿਹੜੀ ਏਡੀ ਲੰਮੀ ਜ਼ਬਾਨ ਕੱਢਦੀ ਸੀ ਤੇ ਬੇਇੱਜ਼ਤੀ ਕੀਤੀ ਸੀ ਮੇਰੀ ਘਰ ਗਈ ਦੀ।
ਗੱਲ ਸੁਣ ਲਾ, ਜਦੋਂ ਦਾ ਤੇਰੇ ਮੈਂ ਮੂੰਹ ਵੱਲ ਵੇਖਣ ਡਿਆ ਵੀ ਹੁਣ ਚੁੱਪ ਕਰਦੀ, ਹੁਣ ਕਰਦੀ ਹੈ। ਧੀ ਭੈਣ ਦਾ ਘਰ ਵਸਾਈ ਦਾ ਹੁੰਦਾ ਕਿ ਉਜਾੜੀ ਦਾ ਹੁੰਦਾ ਹੈ? ਘਰ ਦੀ ਕੀ ਫਿਰਦੀ ਵੱਡੀ ਸਿਆਣੀ ਹੈ।
ਬੋਲ ਅਮਨ, ਹੁਣ ਤੂੰ ਦੱਸ ਵੀ ਮੈਂ ਨਹੀਂ ਜਾਣਾ।
ਮੰਮੀ, ਮੈਂ ਤੇ ਕਹਿਣ ਡਈ ਆ ਮੈਂ ਨਹੀਂ ਜਾਣਾ।
ਮੰਮੀ ਮੰਮੀ ਕਹੂਗੀ ਤਾਂ ਫੇਰ ਹੀ ਜਾਊਗੀ ਉਹ।
ਜਿੰਨੀ ਦੇਰ ਮੇਰੀ ਸੱਸ ਨਹੀਂ।
ਅਮਨ, ਤੂੰ ਪਛਤਾਉਣਾ ਵੇਖੀ ਇੱਕ ਦਿਨ।
ਇਸ ਤਰ੍ਹਾਂ ਨਹੀਂ ਪੁੱਤ ਕਰੀਦਾ ਹੁੰਦਾ।
ਆਹੋ, ਤੂੰ ਨਿਆਣੀ ਹੈ ਹੁਣ।
ਤੁਸੀਂ ਵੀਰ ਮੈਨੂੰ ਇੱਥੋਂ ਕੱਢਣਾ ਚਾਹੁੰਦੇ ਹੋ? ਜਦੋਂ ਮੈਂ ਇੱਕ ਵਾਰੀ ਆਖਿਆ ਵੀ ਮੈਂ ਉੱਥੇ ਨਹੀਂ ਜਾਣਾ, ਮੈਂ ਬੜੀ ਤੰਗ ਵਾਂ ਉੱਥੇ, ਤੇ ਫੇਰ ਐਵੇਂ ਜਾਵਾਂ?
ਨਹੀਂ, ਜੇ ਤੂੰ ਇੰਨੀ ਤੰਗ ਹੀ ਉੱਥੇ, ਤੂੰ ਮੈਨੂੰ ਫੋਨ ਕਰਦੀ, ਆਹ ਤੇਰੇ ਦੋ ਭਰਾ ਵਾ, ਇਹਨਾਂ ਨੂੰ ਕਰਦੀ ਹੈ। ਤੂੰ ਚੁੱਕ ਕੇ ਆਪਣੀ ਮਾਂ ਨੂੰ ਫੋਨ ਕਰਤਾ, ਇਹਨੇ ਇੱਕ ਦੀਆਂ ਚਾਰ ਲਾ ਕੇ ਉੱਥੇ ਚਲ ਗਈ।
ਅਮਨ, ਮੇਰੀ ਸੁਣ ਗੱਲ, ਮੈਂ ਲੱਗਾ ਭਾਜੀ ਨੂੰ ਕਹਿਣ ਵੀ ਅਮਨ ਜਾਏਗੀ ਤੁਹਾਡੇ ਨਾਲ। ਕਹਿਦਾ ਡੈਡੀ ਹਨਾ?
ਯਾਰ, ਏਡੀ ਵੱਡੀ ਗੱਲ ਵੀ ਕੋਈ ਨਹੀਂ।
ਆਹੋ।
ਨਾ ਤੂੰ ਕਿੱਦਾਂ ਕਹਿ ਦੇਂਗਾ? ਅਮਨ, ਤੂੰ ਚੁੱਪ ਕਰ। ਸਨੀ, ਜਾ ਸ਼ਰਨ ਨੂੰ ਜਾ ਕੇ ਕਹਿ ਵੀ ਦੋ ਦੋ ਫੁਲਕੇ ਖਵਾ ਲੈ ਇਹਨਾਂ ਨੂੰ ਤੇ ਘੱਲ ਆਪਣੇ ਘਰ।
ਉਹ ਜਾਓਗਾ ਬਲੋ ਆਰਾਮ ਨਾਲ।
ਕਿੱਦਾਂ ਤੜਫਦਾ ਵਾ ਇਹ।
ਇਹਨੂੰ ਉਦਾਂ ਹੀ ਜ਼ਿਆਦਾ ਹੀ ਤੜਫਣੀ ਮਿੱਟੀ ਲੱਗੀ ਆ।
ਉਹ ਬਿਮਾਰੀ ਸਾਰੀ ਤੇਰੀ ਆ ਪੁੱਤ, ਵੀ ਤੂੰ ਕਾਹਨੂੰ ਇੱਥੇ ਆ ਗਈ ਆ?
ਹੋਰ ਕੋਈ ਆ ਜੇ ਉਦੋਂ ਨਹੀਂ ਇਹ ਮੱਚਦਾ।
ਮੰਮੀ, ਸਿਆਣੇ ਬਣੋ ਤੁਸੀਂ ਥੋੜਾ ਜਿਹਾ।
ਵੇ ਮੈਂ ਸਿਆਣੀ ਆ, ਤੇ ਮੈਂ ਛਿੱਤਰ ਪਵਾਂ ਆਪਣੀ ਧੀ ਨੂੰ, ਫਿਰ ਸੁਖੀ ਹੋ ਜਾਓਗੇ ਤੁਸੀਂ।
ਉਹ ਮੇਰੀ ਗੱਲ ਸੁਣ ਲਾ, ਸਾਰੀ ਦੁਨੀਆ ਦੀਆਂ ਧੀਆਂ ਭੈਣ ਆਪਣੇ ਘਰ ਵਸਣ ਡਈਆਂ ਵਾ, ਤੂੰ ਨਾ ਥੋੜੀ ਬਹੁਤੀ ਸ਼ਰਮ ਕਰਿਆ ਕਰ ਹੈ। ਅਜੇ ਕਿਹੜੇ ਦਿਨ ਤੇ ਕੀ ਬਾਤਾਂ।